ਆਜ਼ਾਦੀ ਤੋਂ ਬਾਅਦ ਲੈ ਕੇ ਹੁਣ ਤੱਕ ਜਗਰਾਓਂ ਦੇ ਪਿੰਡਾਂ ਮੱਲਾ ਦੇ ਵਿੱਚ ਜਿਹੜਾ ਹੈ ਮੁਰੱਬੇਬੰਦੀ ਦੀ ਸਮੱਸਿਆ ਪਿੰਡ ਵਾਸੀਆਂ ਦੇ ਲਈ ਇੱਕ ਵੱਡੀ ਸਿਰਦਰਦੀ ਬਣੀ ਹੋਈ ਹੈ, ਪਰ ਫਿਰ ਵੀ ਲੋਕ ਜਿਹੜੇ ਨੇ 1947 ਤੋਂ ਲੈ ਕੇ 1948 ਦੀਆਂ ਵੇਲੇ ਦੀਆਂ ਹੋਈਆਂ ਰਜਿਸਟਰੀਆਂ ਦੇ ਸਹਾਰੇ ਹੀ ਆਪਣੀਆਂ ਜ਼ਮੀਨ ਨੂੰ ਅੱਗੇ ਖਰੀਦ ਵੇਚ ਰਹੇ ਨੇ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਸ ਪਿੰਡ ਦੀ ਮੁਰੱਬੇਬੰਦੀ ਆਜ਼ਾਦੀ ਤੋਂ ਪਹਿਲਾਂ 1938 ਤੋਂ ਲੈ ਕੇ 1939 ਦੇ ਵਿੱਚ ਲਿਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਪਿੰਡ ਵਾਸੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਖਲਬਲੀ ਪਾਈ ਜਾ ਰਹੀ ਹੈ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਿੰਡ ਦੀ ਮੁਰੱਬੇਬੰਦੀ ਨੂੰ 2024 ਤੋਂ 1938-39 ਦੇ ਵਿੱਚ ਨਾ ਲਿਜਾਇਆ ਜਾਵੇ, ਤਾਂ ਜੋ ਪਿੰਡ ਦਾ ਮਾਹੌਲ ਖਰਾਬ ਹੋਣ ਤੋਂ ਬਚ ਸਕੇ। ਪਿੰਡ ਦੇ ਵਿੱਚ ਇਕੱਠੇ ਹੋਏ ਪਿੰਡ ਵਾਸੀਆਂ ਨੇ ਜਿੱਥੇ ਆਪਣੀ ਆਪਣੀ ਜ਼ਮੀਨ ਦੀਆਂ ਰਜਿਸਟਰੀਆਂ ਦਿਖਾਈਆਂ, ਉੱਥੇ ਹੀ ਉਹਨਾਂ ਕਿਹਾ ਕਿ 1947-48 ਦੇ ਵਿੱਚ ਜਿਹੜੇ ਲੋਕਾਂ ਤੋਂ ਜ਼ਮੀਨ ਖਰੀਦ ਕੇ ਰਜਿਸਟਰੀਆਂ ਕਰਵਾਈਆਂ ਸਨ, ਉਹੀ ਲੋਕ ਹੁਣ ਮੁਰੱਬੇਬੰਦੀ ਦੀ ਸਮੱਸਿਆ ਦਾ ਫਾਇਦਾ ਚੁੱਕ ਕੇ ਕੋਰਟ ਦੇ ਵਿੱਚ ਇਸ ਸੰਬੰਧੀ ਕੇਸ ਕਰਕੇ ਉਹਨਾਂ ਦੀਆਂ ਜ਼ਮੀਨਾਂ ਵਾਪਸ ਲੈਣਾ ਚਾਹੁੰਦੇ ਨੇ, ਜੋ ਕਿ ਸਰਾਸਰ ਪਿੰਡ ਵਾਸੀਆਂ ਦੇ ਨਾਲ ਧੱਕਾ ਹੈ। ਜੇਕਰ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਫਿਰ ਪਿੰਡ ਦੇ ਵਿੱਚ ਜ਼ਮੀਨਾਂ ਦੀ ਮਲਕੀਅਤ ਨੂੰ ਲੈ ਕੇ ਕਤਲੇਆਮ ਮਚ ਜਾਵੇਗਾ।
ਅੱਜ ਅਸੀਂ ਪਹੁੰਚੇ ਹਾਂ ਜਗਰਾਓਂ ਨੇੜੇ ਪਿੰਡ ਮੱਲਾ ਦੇ ਵਿੱਚ, ਜਿੱਥੇ ਕਿ 1947 ਤੋਂ ਪਹਿਲਾਂ ਦੀਆਂ ਮੁਰੱਬੇਬੰਦੀਆਂ ਹੋ ਚੁੱਕੀਆਂ ਹਨ ਔਰ ਉਹਨਾਂ ਮੁਰੱਬੇਬੰਦੀਆਂ ਨੂੰ ਲੈ ਕੇ ਪਿੰਡ ਵਾਸੀ ਇੱਥੇ ਆਪਣੇ ਪਿਓ ਦਾਦੇ ਦੀਆਂ ਜ਼ਮੀਨਾਂ ਤੇ ਬੈਠੇ ਹਨ ਔਰ ਵਾਹੀ ਕਰ ਰਹੇ ਹਨ। ਇਹਨਾਂ 60-70 ਸਾਲਾਂ ਦੇ ਦੌਰਾਨ ਪਿੰਡ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ ਹੈ। ਪਿੰਡ ਦੇ ਵਿੱਚ ਸਕੂਲ, ਡਿਸਪੈਂਸਰੀਆਂ, ਸਕੂਲ, ਸਰਕਾਰੀ ਡਿਸਪੈਂਸਰੀਆਂ ਦੇ ਨਾਲ ਨਾਲ ਪਿੰਡ ਦੇ ਸੇਮ, ਨਾਲੇ, ਹੋਰ ਵੀ ਬਹੁਤ ਵਿਕਾਸ ਹੋਇਆ, ਜਿਹਦੇ ਨਾਲ ਪਿੰਡ ਨੂੰ ਬਹੁਤ ਫਾਇਦਾ ਹੋਇਆ। ਔਰ ਉਸ ਸਮੇਂ ਪਿੰਡ ਦੇ ਵਿੱਚ 198 ਘਰ ਸਨ ਜਿਹੜੇ ਕਿ ਇਸ ਮੁਰੱਬੇਬੰਦੀਆਂ ਦੇ ਕੇਸ ਦੇ ਵਿੱਚ ਆਉਂਦੇ ਸਨ, ਪਰ ਹੁਣ ਇਸ ਦੇ ਵਿੱਚ 1200 ਘਰ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਕਈ ਐਸਸੀ ਘਰ ਵੀ ਹਨ ਔਰ ਉਹਨਾਂ ਨੂੰ ਵੀ ਇਸ ਮੁਰੱਬੇਬੰਦੀਆਂ ਦੇ ਨਾਲ ਨਾਲ ਡਿਵੈਲਪਮੈਂਟ ਦਾ ਬਹੁਤ ਫਾਇਦਾ ਹੋਇਆ। ਪਰ ਹੁਣ ਮਾਲ ਮਹਿਕਮਾ ਤੇ ਕੋਰਟ ਵੱਲੋਂ ਇੱਕ ਕੇਸ ਚਲਦੇ ਕੇਸ ਦੀ ਇੱਕ ਤਲਵਾਰ ਲਟਕਾਈ ਗਈ ਹੈ ਪਿੰਡ ਵਾਸੀਆਂ ਤੇ ਕਿ ਜੋ ਮੁਰੱਬੇਬੰਦੀ ਪਹਿਲਾਂ 1938-39 ਚ ਹੋਈ ਸੀ, ਉਸੇ ਤੇ ਹੀ ਵਾਪਸ 2024 ਤੋਂ ਵਾਪਸ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ, ਜਿਸ ਕਰਕੇ ਪਿੰਡ ਵਾਸੀਆਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਆਪਣੇ ਆਪ ਨੂੰ ਉਜਾੜੇ ਦਾ ਡਰ ਬਣਿਆ ਹੋਇਆ ਹੈ ਔਰ ਪਿੰਡ ਵਾਸੀ ਇਸ ਮਾਹੌਲ ਤੋਂ ਡਰੇ ਹੋਏ ਹਨ ਕਿ ਕਿਤੇ ਕੋਰਟ ਦਾ ਇਦਾਂ ਦਾ ਫੈਸਲਾ ਨਾ ਆ ਜਾਵੇ ਕਿ ਪਿੰਡ ਦੇ ਵਿੱਚ ਦੁਬਾਰਾ ਮੁਰੱਬੇਬੰਦੀ ਹੋਵੇ ਤੇ ਪਿੰਡ ਪੂਰੀ ਤਰ੍ਹਾਂ ਉੱਜੜ ਜਾਵੇ। ਇਸ ਨਾਲ ਪਿੰਡ ਦੇ ਵਿੱਚ ਜਿੱਥੇ ਕਤਲੋਗਾਹ ਮਚ ਜਾਵੇਗਾ, ਪਿੰਡ ਵੀ ਪੂਰੀ ਤਰ੍ਹਾਂ ਉਜੜੇਗਾ। ਸਾਡੇ ਨਾਲ ਮੌਜੂਦ ਹੈ ਇੱਥੇ ਪਿੰਡ ਵਾਸੀ, ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਪਿੰਡ ਦੇ ਵਿੱਚ ਇਸ ਸਮੇਂ ਕੀ ਮਾਹੌਲ ਹੈ।
ਆਦਮੀ ਹੈਗੇ ਆ ਜਿਹੜੇ ਵਾਇਲੈਂਸ ਕਰਦੇ ਹੈਗੇ ਹਨਾ, ਇਹ ਪੈਲੀ ਸਾਨੂੰ ਵੇਚ ਕੇ ਵਾਪਸ ਲੈਣੀ ਚਾਹੁੰਦੇ ਹੈਗੇ ਆ।
ਜੀ।
ਠੀਕ ਹੈ, ਜਿਹੜੀ ਪਹਿਲੋਂ ਰਜਾਮੰਦੀ ਦੇ ਨਾਲ ਮੁਰੱਬੇਬੰਦੀ ਹੋਈ ਸੀ ਵੰਡ ਤੋਂ ਬਾਅਦ ਦੇ ਵਿੱਚ, ਉਹ ਸਾਰਿਆਂ ਨੇ ਐਕਸੈਪਟ ਕੀਤੀ ਸੀ, ਸਾਰੇ ਉਹ ਤੇ ਖੁਸ਼ ਸੀਗੇ।
ਜੀ।
ਉਦੋਂ ਬਾਅਦ ਦੇ ਵਿੱਚ ਇਹਨਾਂ ਲੋਕਾਂ ਨੇ ਕੁਝ ਚੰਦ ਬੰਦਿਆਂ ਨੇ ਪੈਲੀਆਂ ਵੇਚ ਕੇ ਦੁਬਾਰੇ ਇਹ ਲੈਣੀਆਂ ਚਾਹੁੰਦੇ ਹੈਗੇ ਆ, ਠੀਕ ਹੈ ਨਾ। ਇਹਨਾਂ ਨੇ 420 ਕਰ ਰਹੇ ਆ, ਉਹ ਸਟੇ ਹੋਏ ਕਾਗਜ਼ ਸੀਗੇ। ਇਹਨਾਂ ਨੇ ਸਾਨੂੰ ਨੰਬਰ ਪਟਵਾਰੀਆਂ ਕਾਨੂੰਗੋਆਂ ਤੋਂ ਨੰਬਰ ਲੈ ਕੇ ਪੈਲੀਆਂ ਵੇਚੀਆਂ, ਹੁਣ ਦੁਬਾਰੇ ਵਾਪਸ ਲੈਣੀਆਂ ਚਾਹੁੰਦੇ ਹੈਗੇ ਆ ਵੀ ਸਾਨੂੰ ਪੈਲੀਆਂ ਵਾਪਸ ਮਿਲਣ।
ਠੀਕ ਹੈ ਜੀ।
ਇਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਇਸ ਤਰ੍ਹਾਂ ਪਹਿਲਾਂ ਜਿਹੜੇ ਉਦੋਂ ਤਾਂ ਟਿੱਬੇ ਵਾਲੀਆਂ ਪੈਲੀਆਂ ਸੀ ਜਾਂ ਕੁਛ ਵੀ ਸੀ, ਹੁਣ ਲੋਕਾਂ ਨੇ ਕਰਾਹੇ ਪੱਧਰ ਕਰਕੇ ਵਗੈਰਾ ਵਰਕੇ ਪੂਰੀਆਂ ਬਹਾਲ ਕਰ ਲਈਆਂ ਨੇ।
ਕੋਰਟ ਦੇ ਵਿੱਚ ਕਦੋਂ ਦਾ ਕੇਸ ਚੱਲ ਰਿਹਾ ਹੈ ਤੇ ਹੁਣ ਇੱਕਦਮ ਹਾਲਾਤ ਇਦਾਂ ਦੇ ਕਿਉਂ ਬਣਿਆ ਕਿ ਪਿੰਡ ਉਜੜਨ ਦੀ ਕਗਾਰ ਤੇ ਆ?
ਕੋਰਟ ਦੇ ਵਿੱਚ ਮੈਨੂੰ ਪੱਕਾ ਤਾਂ ਨਹੀਂ ਪਤਾ ਕਦੋਂ ਤੱਕ, 1958 ਤੋਂ ਤਕਰੀਬਨ ਚੱਲ ਰਿਹਾ ਨਾ।
ਠੀਕ ਹੈ ਜੀ।
ਘਰ ਬਣ ਗਏ ਬਾਹਰ, 1200 ਆਬਾਦੀ ਹੋ, 1200 ਘਰ ਬਣ ਗਿਆ ਬਾਹਰ।
ਤੁਹਾਨੂੰ ਕੀ ਲੱਗਦਾ ਕਿ ਉਦੋਂ ਮਾਲ ਮਹਿਕਮੇ ਨੇ ਆ ਕੇ ਜ਼ਮੀਨੀ ਪੱਧਰ ਤੇ ਕੋਈ ਜਾਂਚ ਨਹੀਂ ਕੀਤੀ?
ਕੋਈ ਜਾਂਚ ਨਹੀਂ ਕੀਤੀ ਗਈ, ਕੋਈ ਵੀ ਸਾਡੇ ਨਾਲ ਇਨਸਾਫ ਨਹੀਂ ਕੀਤਾ ਮਾਲ ਮਹਿਕਮੇ ਨੇ।
ਕੋਰਟ ਦੀ ਤਲਵਾਰ ਲਟਕ ਰਹੀ ਹੈ ਕਿ ਮੁਰੱਬੇਬੰਦੀ ਨੂੰ 1938-39 ਤੱਕ ਲੈ ਕੇ ਜਾਣਾ ਹੈ, ਉਸ ਨੂੰ ਨਾ ਇਹਨਾਂ ਤੇ ਲਟਕਾਇਆ ਜਾਵੇ ਔਰ ਉਸ ਨੂੰ ਵਾਪਸ ਜਿਸ ਤਰ੍ਹਾਂ 47-48 ਦੀ ਮੁਰੱਬੇਬੰਦੀ ਹੋਈ ਹੈ, ਉੱਥੇ ਹੀ ਉਸ ਨੂੰ ਕਾਇਮ ਰੱਖਿਆ ਜਾਵੇ, ਤਾਂ ਜੋ ਇਹ ਪਿੰਡ ਪਹਿਲਾਂ ਦੀ ਤਰ੍ਹਾਂ ਜਿਵੇਂ ਹੁਣ ਹੱਸਦਾ ਵਸਦਾ, ਉਸੇ ਤਰ੍ਹਾਂ ਹੀ ਹੱਸਦਾ ਵਸਦਾ ਰਹਿ ਸਕੇ। ਹੀਮਰਾਜ ਬੱਬਰ, ਜਗਰਾਉਂ।